ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦ ਭਾਈ ਅਮਰੀਕ ਸਿੰਘ ਜੀ, ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ। ਕਹਿੰਦੇ ਜੀ ਨੇਤਰਹੀਣ ਸਨ ਬਚਪਨ ਤੋਂ ਹੀ ਤੇ ਜੇ ਅ- ਅਕਸਰ ਕੀਰਤਨ ਕਰਿਆ ਕਰਦੇ ਸਨ, ਜੇ ਕਿ ਚਮਕੌਰ ਸਾਹਿਬ ਤੋਂ ਇਹਨਾਂ ਨੇ ਜਿਹੜੀ ਸੰਗੀਤ ਦੀ ਜਿਹੜੀ ਵਿੱਦਿਆ ਉੱਥੋਂ ਪ੍ਰਾਪਤ ਕੀਤੀ। ਤਾਂ ਉਸ ਤੋਂ ਬਾਅਦ ਇਸ ਪਿੰਡ ਦੇ ਜੰਪਲ ਸਨ, ਇੱਥੇ ਉਹਨਾਂ ਦਾ ਪਰਿਵਾਰ ਵੀ ਰਹਿੰਦਾ ਤੇ ਵੀਰ ਹੋਣੀ ਹਰੇਕ ਸਾਲ ਪਿਛਲੇ ਚਾਰ ਸਾਲਾਂ ਤੋਂ ਉਹਨਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਕਰਵਾਉਂਦੇ ਨੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਜਿੱਥੋਂ ਤੱਕ ਵੀ ਇਹ ਵੀਡੀਓ ਜਾਂਦੀ ਹੈ, ਸੋ ਜ਼ਰੂਰ ਗਿਆਰਾਂ ਜੂਨ ਨੂੰ ਇਸ ਪਿੰਡ ਦੇ ਵਿੱਚ ਸਮਾਗਮ ਹੈ ਜੀ, ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿ ਜੂਨ ਉੱਨੀ ਸੌ ਚੁਰਾਸੀ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜੋ ਕਿ ਕੀਰਤਨ ਕਰਦੇ ਸਮੇਂ ਸ਼ਹੀਦੀ ਪ੍ਰਾਪਤ ਕੀਤੀ ਸੀ ਤੇ ਪਿੰਡ ਮੁੱਦੋ ਸੰਗਤੀਆਂ ਦੇ ਵਿੱਚ ਪਹੁੰਚੇ ਆ ਜੀ। ਪਿੰਡ ਮੁੱਦੋ ਸੰਗਤੀਆਂ ਦੇ ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹੀਦ ਹੋਏ ਭਾਈ ਅਮਰੀਕ ਸਿੰਘ ਜੀ, ਜੋ ਕਿ ਬਚਪਨ ਤੋਂ ਹੀ ਨੇਤਰਹੀਣ ਸਨ ਤੇ ਅਥਾਹ ਪਿਆਰ ਸੀ ਗੁਰਬਾਣੀ ਨਾਲ, ਸੰਗੀਤ ਨਾਲ। ਰਾਗੀ ਤਰਸੇਮ ਸਿੰਘ ਜੀ ਅਤੇ ਇੰਟਰਨੈਸ਼ਨਲ ਢਾਡੀ ਜਥਾ ਭਾਈ ਮੇਜਰ ਸਿੰਘ ਜੀ ਉਚੇਚੇ ਤੌਰ ਤੇ ਇਸ ਸਮਾਗਮ ਦੇ ਵਿੱਚ ਪਹੁੰਚ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਹਾਲੀ ਜ਼ਿਲ੍ਹੇ ਦੇ ਪਿੰਡ ਮੁੱਦੋ ਸੰਗਤੀਆਂ ਦੇ ਵਿੱਚ ਪਹੁੰਚੇ ਹਾਂ ਜੀ। ਸਭ ਨੂੰ ਪਤਾ ਹੈ ਤੀਜਾ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ, ਅੱਜ ਦੇ ਦਿਨ ਇੱਕ ਜੂਨ ਜੋ ਕਿ ਉੱਨੀ ਸੌ ਚੁਰਾਸੀ ਨੂੰ ਸ੍ਰੀ ਹਰਿਮੰਦਰ ਸਾਹਿਬ ਦੇ ਕੰਪਲੈਕਸ ਦੇ ਬਾਹਰ ਜੋ ਕਿ ਭਾਰਤੀ ਫੌਜ ਵੱਲੋਂ ਸਾਰਾ ਘੇਰਾ ਪਾ ਲਿਆ ਗਿਆ ਸੀ। ਤਾਂ ਉਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਪਹੁੰਚਣ ਦਾ ਕਾਰਨ ਕੀ ਹੈ? ਕਿਉਂਕਿ ਇਸ ਪਿੰਡ ਦੇ ਵਿੱਚ ਅ, ਭਾਈ ਅਮਰੀਕ ਸਿੰਘ ਜੀ ਅ, ਸ਼ਹੀਦ ਹੋਏ ਨੇ, ਇਸ ਪਿੰਡ ਦੇ ਜੰਪਲ ਸਨ। ਤਾਂ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਹਰੇਕ ਸਾਲ ਗਿਆਰਾਂ ਜੂਨ ਨੂੰ ਜੂਨ ਦੇ ਮਹੀਨੇ ਦੇ ਵਿੱਚ ਸ਼ਹੀਦੀ ਸਮਾਗਮ ਕਰਾਇਆ ਜਾਂਦਾ, ਅਨੇਕਾਂ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਸਮਾਗਮ ਕਰਾਇਆ ਜਾਂਦਾ। ਤੇ ਆਓ ਕਮੇਟੀ ਨਾਲ ਗੱਲਬਾਤ ਕਰਦੇ ਹਾਂ ਵੀ ਇਸ ਵਾਰ ਕਿਹੜੀ ਤਰੀਕ ਹੈ ਤੇ ਕਿਹੜੇ ਕਿਹੜੇ ਜਿਹੜੇ ਰਾਗੀ ਢਾਡੀ ਨੇ ਪਿੰਡ ਦੇ ਵਿੱਚ ਪਹੁੰਚ ਰਹੇ ਨੇ। ਇਹ ਵੀਡੀਓ ਸ਼ਹੀਦ ਸਿੰਘਾਂ ਦੇ ਨਾਮ ਤੇ ਇੱਕ ਵਾਰ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਮੋਹਾਲੀ ਜ਼ਿਲ੍ਹੇ ਦੇ ਪਿੰਡ ਮੁੱਦੋ ਸੰਗਤੀਆਂ ਦੇ ਵਿੱਚ ਪਹੁੰਚੇ ਹਾਂ ਜੀ। ਛੋਟਾ ਜਿਹਾ ਕਸਬਾ ਹੈ ਮੁੱਦੋ ਸੰਗਤੀਆਂ, ਸ਼ਾਇਦ ਤੁਹਾਨੂੰ ਪਤਾ ਹੋਵੇ। ਤੇ ਇੱਕ ਵਾਰ ਦੱਸਣਾ ਚਾਹੂੰਗਾ, ਇਸ ਪਿੰਡ ਦੇ ਵਿੱਚ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜੋ ਕਿ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਜੋ ਕਿ ਇਸ ਪਿੰਡ ਦੇ ਜੰਪਲ ਸਨ। ਇਸ ਪਿੰਡ ਦੇ ਵਿੱਚ ਅਕਸਰ ਗਲੀਆਂ ਦੇ ਵਿੱਚ ਵਿਚਰਿਆ ਕਰਦੇ ਸਨ ਤੇ ਲੋਕਾਂ ਦੇ ਵਿੱਚ ਵਿਚਰਿਆ ਸਾ ਕਰਦੇ ਸਨ ਤੇ ਉਹਨਾਂ ਦੀ ਯਾਦ ਦੇ ਵਿੱਚ ਹਰੇਕ ਸਾਲ, ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਹਰੇਕ ਸਾਲ ਜਿਹੜਾ ਇਹ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਸਮਾਗਮ ਹੈ ਕਰਵਾਇਆ ਜਾਂਦਾ ਭਾਈ ਸਾਹਿਬ ਦੀ ਯਾਦ ਦੇ ਵਿੱਚ। ਤੇ ਸਾਡੇ ਨਾਲ ਪਿੰਡ ਪਿੰਡ ਦੀ ਪ੍ਰਬੰਧਕ ਕਮੇਟੀ ਸਾਡੇ ਨਾਲ ਮੌਜੂਦ ਹੈ ਤੇ ਗੱਲਬਾਤ ਕਰਦੇ ਆ ਵੀ ਕਿੰਨੀ ਤਰੀਕ ਨੂੰ ਜਿਹੜਾ ਇਹ ਸਮਾਗਮ ਹੈ ਕਰਵਾਇਆ ਜਾ ਰਿਹਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਵੀਰ ਗੱਲ ਕਰੀਏ ਅ, ਭਾਈ ਸਾਹਿਬ ਭਾਈ ਅਮ- ਸ਼ਹੀਦ ਭਾਈ ਅਮਰੀਕ ਸਿੰਘ ਜੀ ਇਸੇ ਪਿੰਡ ਦੇ?
ਹਾਂਜੀ, ਇਸੇ ਪਿੰਡ ਦੇ ਜੰਪਲ ਸੀ ਭਾਈ ਸਾਹਿਬ ਤੇ ਜਨਮ ਤੋਂ ਹੀ ਭਾਈ ਸਾਹਿਬ ਨੇਤਰਹੀਣ ਸਨ ਤੇ ਪਰ ਸੰਗੀਤ ਦੇ ਨਾਲ ਪਿਆਰ ਹੋਣ ਕਰਕੇ ਭਾਈ ਸਾਹਿਬ ਦਾ ਉਹਨਾਂ ਨੇ ਸੰਗੀਤਕ ਜਿਹੜੀ ਸਿੱਖਿਆ ਏ ਚਮਕੌਰ ਸਾਹਿਬ ਉਸ ਸਮੇਂ ਦੇ ਵਿੱਚ ਇੱਕ ਖੰਟ ਮਾਨਪੁਰ ਦੇ ਕੋਲ ਵਿਦਿਆਲਿਆ ਹੁੰਦਾ ਸੀਗਾ, ਉੱਥੋਂ ਸੰਗੀਤਕ ਸਿੱਖਿਆ ਜਿਹੜੀ ਭਾਈ ਸਾਹਿਬ ਨੇ ਲਈ।
ਹਾਂਜੀ। ਹਾਂਜੀ। ਹਾਂਜੀ।
ਤੇ ਫਿਰ ਅਖੀਰ ਦੇ ਵਿੱਚ ਜਦੋਂ ਭਾਈ ਸਾਹਿਬ ਹਜ਼ੂਰੀ ਰਾਗੀ ਆਪਣਾ ਦਰਬਾਰ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੇ ਸੀਗੇ। ਪੰਜ ਜੂਨ ਨੂੰ ਭਾਈ ਸਾਹਿਬ ਜਦੋਂ ਮੇਰੇ ਖਿਆਲ ਚੌਵੀ ਪੱਚੀ ਘੰਟਿਆਂ ਦਾ ਕੀਰਤਨ ਕਰਨ ਉਪਰੰਤ ਪਾਣੀ ਪੀਣ ਦੇ ਲਈ ਬਾਹਰ ਨਿਕਲੇ ਆਪਣੀ ਸੇਵਾ ਨਿਭਾ ਕੇ, ਤਾਂ ਭਾਈ ਸਾਹਿਬ ਨੂੰ ਉੱਥੇ ਪਰਕਰਮਾ ਦੇ ਵਿੱਚ ਹੀ ਜਿਹੜੀ ਇਹ ਭਾਰਤੀ ਹਕੂਮਤ ਨੇ ਭੇਜੀ ਹੋਈ ਫੌਜ ਸੀਗੀ ਉਹਦੇ ਵੱਲੋਂ ਗੋਲੀ ਮਾਰ ਦਿੱਤੀ ਗਈ ਤੇ ਉੱਥੇ ਹੀ ਭਾਈ ਸਾਹਿਬ ਦੀ ਸ਼ਹੀਦੀ ਹੋ ਗਈ ਸੀ।
ਹੂੰ ਹਾਂਜੀ। ਤੇ ਜੇ ਭਾਈ ਸਾਹਿਬ ਗੱਲ ਕਰੀਏ, ਸ਼ੁਰੂ ਤੋਂ ਨੇਤਰਹੀਣ ਸਨ ਭਾਈ ਸਾਹਿਬ ਜੀ?
ਹਾਂਜੀ, ਜਨਮ ਤੋਂ ਹੀ ਨੇਤਰਹੀਣ ਸੀਗੇ ਜੀ।
ਠੀਕ ਹੈ ਜੀ। ਤੇ ਅਕਸਰ ਇਸੇ ਪਿੰਡ ਦੇ ਵਿੱਚ ਮਤਲਬ ਕਿ ਉਹਨਾਂ ਦਾ ਘਰ ਵਗੈਰਾ ਕੋਈ ਮਤਲਬ ਕਿ ਸਥਾਨ?
ਇੱਥੇ ਪਰਿਵਾਰਕ ਮੈਂਬਰ ਰਹਿੰਦੇ ਨੇ ਜੀ, ਉਹਨਾਂ ਦੇ ਭਰਾ ਏ, ਭਰਾਵਾਂ ਦਾ ਅੱਗੇ ਪਰਿਵਾਰ ਹੈ ਜੀ।
ਹਾਂਜੀ।
ਭਾਈ ਸਾਹਿਬ ਇਕੱਲੇ ਹੀ ਸੀਗੇ।
ਹਾਂਜੀ
ਉਹ ਸਾਹਿਬ ਦਾ ਪਰਿਵਾਰ ਕੁਛ ਇੱਥੇ ਰਹਿ ਰਿਹਾ ਏ ਤੇ ਕੁਛ ਨਾ ਆਪਣਾ ਨੇੜਲੇ ਸ਼ਹਿਰ ਕੁਰਾਲੀ ਦੇ ਵਿੱਚ ਵੀ ਉਹਨਾਂ ਦੇ ਇੱਕ ਛੋਟੇ ਭਰਾ ਜਿਹੜੇ ਆਰਮੀ ਤੋਂ ਰਿਟਾਇਰ ਹੈ, ਉਹਨਾਂ ਦਾ ਪਰਿਵਾਰ ਉੱਥੇ ਰਹਿ ਰਿਹਾ ਹੈ।
ਹਾਂਜੀ। ਤੇ ਭਾਈ ਸਾਹਿਬ, ਤੁਸੀਂ ਇਹ ਸਮਾਗਮ ਕਦੋਂ ਤੋਂ ਕਰਾ ਰਹੇ ਹੋ? ਮਤਲਬ ਕਿ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਸਮਾਗਮ ਕਰਵਾਉਣਾ ਚਾਹੀਦਾ?
ਸ਼ਹੀਦਾਂ ਦੀ ਯਾਦ ਜਿਹੜੀ ਮਨਾਉਣੀ ਚਾਹੀਦੀ ਹੈ, ਉਹ ਮੈਂ ਕਹਾਂਗਾ ਕਿ ਕੌਮਾਂ ਜਿਹੜੀਆਂ ਉਹ ਘੱਲੂਘਾਰਿਆਂ ਦੇ ਵਿੱਚ ਨਹੀਂ ਮਰਦੀਆਂ।
ਹੂੰ
ਜਿਹੜੀਆਂ ਕੌਮਾਂ ਘੱਲੂਘਾਰੇ ਭੁੱਲ ਜਾਂਦੀਆਂ ਨੇ, ਉਹ ਕੌਮਾਂ ਨਕਸ਼ੇ ਤੋਂ ਮਿਟ ਜਾਂਦੀਆਂ ਨੇ।
ਹਾਂਜੀ।
ਸੋ ਇਹ ਜਿਹੜਾ ਮਕਸਦ ਹੈ ਆਪਣਾ ਕਿ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਆਪਣੀ ਕੌਮੀਅਤ ਨੂੰ, ਆਪਣੇ ਇਤਿਹਾਸ ਨੂੰ ਯਾਦ ਰੱਖਣਾ ਚਾਹੀਦਾ ਹੈ।
ਹੂੰ
ਸੋ ਇਸੇ ਵਿਸ਼ੇ ਨੂੰ ਜਿਹੜਾ ਸਾਡੇ ਅੰਦਰ ਜੋ ਦਰਦ ਜਾਗਿਆ ਹੈ, ਇਹ ਆਪਣਾ ਚੌਥਾ ਸਮਾਗਮ ਹੈ ਜੀ।
ਠੀਕ ਹੈ।
ਦੋ ਹਜ਼ਾਰ ਇੱਕੀ ਤੋਂ ਆਪਾਂ ਇਹ ਸਮਾਗਮ ਕਰਨ ਲੱਗੇ ਹਾਂ ਜੀ।
ਹਾਂਜੀ,
ਇਹ ਚੌਥਾ ਸਮਾਗਮ ਹੈ।
ਚੌਥਾ ਸਮਾਗਮ ਹੈ। ਇੱਕ ਵਾਰ ਦੱਸ ਦਿਓ ਵੀ ਕਿੰਨੀ ਤਰੀਕ ਨੂੰ ਸਮਾਗਮ ਕਰਵਾਇਆ ਜਾ ਰਿਹਾ ਹੈ ਤੇ ਐਡਰੈਸ ਵੀ ਦੱਸ ਦਿਓ, ਕਿਉਂਕਿ ਕਈ ਵਾਰ ਸੰਗਤਾਂ ਹੁੰਦੀ ਵੀ ਮੋਹਾਲੀ ਜ਼ਿਲ੍ਹਾ ਸੁਣ ਕੇ ਕਈ ਵਾਰ ਮੋਹਾਲੀ ਜਾਂ ਖਰੜ ਦੇ ਨੇੜੇ ਤੇੜੇ ਚਲੇ ਜਾਂਦੇ ਨੇ। ਐਡਰੈਸ ਦੱਸ ਦਿਓ ਇੱਕ ਵਾਰ ਵੀ ਪਿੰਡ ਕਿੱਥੇ ਪੈਂਦਾ ਆਪਣਾ ਇਹ।
ਇਹ ਕੁਰਾਲੀ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਸਿਸਵਾਂ ਰੋਡ ਤੇ ਪਿੰਡ ਜਿਹੜਾ ਬੜੌਦੀ ਟੋਲ ਪਲਾਜ਼ਾ ਹੈ ਜੀ, ਉਹਦੇ ਨੇੜੇ ਆਪਣਾ ਪਿੰਡ ਹੈ ਜੀ ਮੁੰਦੋ ਸੰਗਤੀਆਂ। ਗਿਆਰਾਂ ਜੂਨ ਨੂੰ ਦਿਨ ਬੁੱਧਵਾਰ ਨੂੰ ਜਿਹੜਾ ਭਾਈ ਸਾਹਿਬ ਦਾ ਸ਼ਹੀਦੀ ਦਿਹਾੜਾ ਏ, ਗੁਰਦੁਆਰਾ ਸਾਹਿਬ ਯਾਦਗਾਰ ਭਾਈ ਅਮਰੀਕ ਸਿੰਘ ਜੀ ਸ਼ਹੀਦ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੰਥਕ ਸ਼ਖਸੀਅਤਾਂ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਦਲ ਖਾਲਸਾ ਤੋਂ ਜਿਹੜੇ ਕਾਰਜਕਾਰੀ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਮੰਡ, ਹੋਰ ਵੀ ਕਿੰਨੇ ਹੀ ਸ਼ਹੀਦ ਪਰਿਵਾਰ, ਸਾਰੇ ਇਲਾਕੇ ਦੀਆਂ ਸੰਗਤਾਂ ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੀਆਂ ਨੇ।
ਹਾਂਜੀ। ਹਾਂਜੀ। ਹੂੰ ਹੂੰ ਤੇ ਕਦੋਂ ਤੋਂ ਪ੍ਰਚਾਰ ਕਰ ਰਹੇ ਹੋ? ਜੇ ਗੱਲ ਕਰੀਏ ਪਿਛਲੇ ਚਾਰ ਸਾਲਾਂ ਤੋਂ ਤਾਂ ਸਮਾਗਮ ਕਰਾ ਰਹੇ ਹੋ, ਤੇ ਕਦੋਂ ਤੋਂ ਪ੍ਰਚਾਰ ਚੱਲ ਰਿਹਾ ਇਸ ਸਮਾਗਮ ਬਾਰੇ?
ਵੀ ਪ੍ਰਚਾਰ ਤਾਂ ਇੱਦਾਂ ਵੀ ਛੋਟੇ ਹੁੰਦਿਆਂ ਸੋਈ ਮਨ ਮਨ ਦੇ ਵਿੱਚ ਹੈਗਾ ਸੀਗਾ ਵੀ ਸਾਡੇ ਸ਼ਹੀਦ ਹੋਏ ਹੈ ਤਾਂ ਅਸੀਂ ਉਹਦੇ ਵਾਸਤੇ ਕੁਛ ਨਹੀਂ ਕਰ ਸਕੇ।
ਹਾਂਜੀ। ਹੂੰ
ਮੈਂ ਅਕਸਰ ਕਹਿੰਦਾ ਹੁੰਦਾ ਕਿ ਅਣਗੌਲਿਆ ਕੀਤਾ ਗਿਆ ਸਾਡੇ ਨਗਰ ਵੱਲੋਂ ਐਡੇ ਮਹਾਨ ਸ਼ਹੀਦ ਨੂੰ, ਕਿਉਂਕਿ ਭਾਈ ਸਾਹਿਬ ਇੱਕ ਮਹਾਨ ਕੀਰਤਨੀਏ ਹੋਣ ਦੇ ਨਾਲ ਨਾਲ ਇੱਕ ਮਹਾਨ ਸ਼ਹੀਦ ਦਾ ਉਹਨਾਂ ਕੋਲ ਅਹੁਦਾ ਹੈ।
ਹੂੰ ਹੂੰ
ਸੋ ਅਣਗੌਲਿਆ ਕੀਤਾ ਗਿਆ ਸੀਗਾ। ਹੁਣ ਪਿਛਲੇ ਚਾਰ ਸਾਲਾਂ ਤੋਂ ਮੌਕਾ ਮਿਲਿਆ ਹੈ, ਅਸੀਂ ਬੜੇ ਵੱਡੇ ਪੱਧਰ 'ਤੇ ਇਹ ਸਮਾਗਮ ਕਰਦੇ ਹਾਂ ਜੀ।
ਹਾਂਜੀ। ਹੂੰ
ਸੋ ਇਸ ਵਾਰ ਵੀ ਬੜੇ ਵੱਡੇ ਪੱਧਰ 'ਤੇ ਰਾਗੀ ਸਿੰਘ ਤੇ ਢਾਡੀ ਮੇਜਰ ਸਿੰਘ ਸੁਲਤਾਨਪੁਰ ਵਾਲੇ, ਉਹ ਵੀ ਪਹੁੰਚ ਰਹੇ ਨੇ।
ਹਾਂਜੀ।
ਹੋਰ ਸਿੱਖ ਸੰਗਤਾਂ, ਸਾਰੀਆਂ ਇਲਾਕੇ ਦੀਆਂ ਸੰਗਤਾਂ ਇਹਦੇ 'ਚ ਸ਼ਮੂਲੀਅਤ ਕਰ ਰਹੀਆਂ ਨੇ।
ਹੂੰ ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੀ ਸੰਗਤਾਂ ਇਹ ਵੀਡੀਓ ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੀ ਭਾਰਤੀ ਹਕੂਮਤ, ਇੱਕ ਮੈਂ ਕਹਾਂਗਾ ਵੀ ਜਿਹੜਾ ਭਾਰਤ ਦੇਸ਼ ਸੀਗਾ, ਉਹਨੇ ਇੱਕ ਜੂਨ ਨੂੰ ਸਾਡੇ ਦੇਸ਼ ਪੰਜਾਬ ਤੇ ਵਹਿਸ਼ੀਆਨਾ ਹੈਵਾਨੀਅਤ ਦੀਆਂ ਹੱਦਾਂ ਟੱਪ ਕੇ ਸਾਡੇ ਸਭ ਤੋਂ ਮੁਕੱਦਸ ਅਸਥਾਨ ਸ਼੍ਰੀ ਦਰਬਾਰ ਸਾਹਿਬ ਅਤੇ ਸਿੱਖਾਂ ਦੀ ਸਕਰੀਮ ਸੁਪਰੀਮ ਪਾਵਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਕੇ ਸਿੱਖਾਂ ਦਾ ਹਿਰਦੇ ਜਿਹੜੇ ਉਹ ਬਲੂੰਦਰੇ ਗਏ ਸੀਗੇ।
ਹੂੰ
ਐਡੀ ਵਹਿਸ਼ੀਆਨਾ ਇਹਨਾਂ ਦੀ ਹਰਕਤ ਹੈ। ਅਸੀਂ ਸੰਗਤਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹਨੂੰ ਮੁੱਖ ਰੱਖਦੇ ਦਿਲਾਂ ਦੇ ਵਿੱਚ ਉਸ ਹਮਲੇ ਨੂੰ ਯਾਦ ਕਰਦੇ ਹੋਏ ਆਓ ਸਾਰੇ ਰਲ ਮਿਲ ਕਰਕੇ ਇਲਾਕੇ ਦੀਆਂ ਸੰਗਤਾਂ, ਪੰਜਾਬ ਭਰ ਅਤੇ ਵਿਦੇਸ਼ਾਂ ਦੇ ਵਿੱਚ ਜਿਹੜੀ ਰਹਿੰਦੀ ਸਿੱਖ ਸੰਗਤ ਹੈ, ਮੈਂ ਉਹਨੂੰ ਵੀ ਅਪੀਲ ਕਰਾਂਗਾ ਕਿ ਉਹ ਸਾਡਾ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਹਿਯੋਗ ਕਰਨ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕਹਿੰਦੇ ਜੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਮੋਦੋ ਸੰਗਤਿਆ, ਤਹਿਸੀਲ ਖਰੜ ਹੈ ਤੇ ਨੇੜੇ ਬਲਾਕ ਮਾਜਰੀ ਤੇ ਕੁਰਾਲੀ ਦੇ ਵਿਚਕਾਰ ਪੈਂਦਾ, ਕੁਰਾਲੀ ਤੋਂ ਛੇ ਕਿਲੋਮੀਟਰ ਹੈ, ਨੇੜੇ ਬੜੌਦੀ ਟੋਲ ਪਲਾਜ਼ਾ। ਦੇਖ ਸਕਦੇ ਹੋ ਤਸਵੀਰਾਂ ਨੇ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦ ਭਾਈ ਅਮਰੀਕ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ। ਕਹਿੰਦੇ ਜੀ ਨੇਤਰਹੀਣ ਸਨ ਬਚਪਨ ਤੋਂ ਹੀ ਤੇ ਜੇ ਅਕਸਰ ਕੀਰਤਨ ਕਰਿਆ ਕਰਦੇ ਸਨ, ਜੇ ਕਿ ਚਮਕੌਰ ਸਾਹਿਬ ਤੋਂ ਇਹਨਾਂ ਨੇ ਜਿਹੜੀ ਸੰਗੀਤ ਦੀ ਜਿਹੜੀ ਵਿੱਦਿਆ ਉੱਥੋਂ ਪ੍ਰਾਪਤ ਕੀਤੀ, ਤਾਂ ਉਸ ਤੋਂ ਬਾਅਦ ਇਸ ਪਿੰਡ ਦੇ ਜੰਪਲ ਸਨ, ਇੱਥੇ ਉਹਨਾਂ ਦਾ ਪਰਿਵਾਰ ਵੀ ਰਹਿੰਦਾ ਤੇ ਵੀਰ ਹੋਣੀ ਹਰੇਕ ਸਾਲ ਪਿਛਲੇ ਚਾਰ ਸਾਲਾਂ ਤੋਂ ਉਹਨਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਕਰਵਾਉਂਦੇ ਨੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਜਿੱਥੋਂ ਤੱਕ ਵੀ ਇਹ ਵੀਡੀਓ ਜਾਂਦੀ ਹੈ, ਸੋ ਜ਼ਰੂਰ ਗਿਆਰਾਂ ਜੂਨ ਨੂੰ ਇਸ ਪਿੰਡ ਦੇ ਵਿੱਚ ਸਮਾਗਮ ਹੈ ਜੀ, ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।